ਸਕਦੇ ਹੋ, ਮੰਡੀ ਬੋਰਡ ਦੀ ਸਰਕਾਰੀ ਜਗ੍ਹਾ ਸਾਹਮਣੇ ਦਿਖਾਈ ਜਾ ਰਹੀ ਹੈ। ਜਿੰਨੀ ਵੀ ਸਰਕਾਰੀ ਜਗ੍ਹਾ, ਸਰਕਾਰੀ ਜਗ੍ਹਾ ਦੇ ਉੱਤੇ ਕਬਜ਼ਾ। ਇੱਧਰ ਕ੍ਰਸ਼ਰ ਦਾ ਕੰਮ ਜਿਹੜਾ ਲਗਾਤਾਰ ਚੱਲਦਾ ਪਿਆ। ਰੋਡ ਜਿਹੜੀ ਹੈ, ਇਹਨਾਂ ਨੂੰ ਨੋਟਿਸ ਵੀ ਦੱਸਿਆ ਜਾਂਦਾ, ਸੂਤਰ ਸਾਡੇ ਦੱਸਦੇ ਕਿ ਇਹਨਾਂ ਨੂੰ ਨੋਟਿਸ ਵੀ ਜਾ ਚੁੱਕੇ ਹੋਏ ਨੇ, ਪੁਲਿਸ ਮਹਿਕਮੇ ਵੱਲੋਂ ਵੀ ਨੋਟਿਸ ਜਾ ਚੁੱਕੇ ਹੋਏ ਨੇ, ਲੇਕਿਨ ਜਗ੍ਹਾ ਜਿਹੜੀ ਹੈ ਬਿਲਕੁਲ ਖਾਲੀ ਨਹੀਂ ਕੀਤੀ ਗਈ।
ਕੋਈ ਨਹੀਂ, ਮੈਂ ਇੰਸ਼ੋਰ ਕਰੂੰਗਾ। ਤੁਸੀਂ ਮੈਨੂੰ ਦੱਸ ਭੇਜੋ ਇਹ ਕਿਹੜੀ ਕਿਹੜੀ ਦੀ ਗੱਲ ਕਰ ਰਹੇ ਹੋ ਤੁਸੀਂ, ਮੈਂ ਇਹ ਚੈੱਕ ਕਰਾ ਲੈਂਦਾ ਸਿਵਲ ਵਿੰਗ ਤੋਂ।
ਜੀ।
ਜੇ ਇਹਦੇ ਤੇ ਕੋਈ ਇਨਕਰੋਚਮੈਂਟ ਹੋਈ ਸਰਕਾਰੀ ਲੈਂਡ ਦੇ ਉੱਤੇ ਕੀਤੀ ਹੋਈ ਤਾਂ ਡੈਫੀਨਿਟਲੀ ਅਸੀਂ ਲਿਖਾਂਗੇ। ਅਸੀਂ ਕਿਉਂ ਗੱਲ ਕੱਲ ਨੂੰ ਕੱਲ ਸਾਡੇ ਤੇ ਆਉਂਦੀ ਹੈ, ਅਸੀਂ ਕਿਹੜਾ ਕੋਈ ਇਹਨਾਂ ਤੇ ਕੋਈ ਅਸੀਂ ਆਪ ਕਰਵਾਇਆ।
ਨਹੀਂ, ਕੋਈ ਨੋਟਿਸ ਦਿੱਤਾ ਹੈ ਸਰ?
ਨੋਟਿਸ ਤਾਂ ਦੇਈ ਜਾਂਦੇ ਤਾਂ ਜਿਹੜੀ ਜਿਹੜੀ ਜਿੱਥੇ ਆਪਣੇ ਧਿਆਨ ਚ ਆਉਂਦੀ ਆ, ਉੱਥੇ ਰੋਡ ਲੰਘਦਾ, ਰੋਡ ਦੇ ਉੱਤੇ ਕੋਈ ਕਬਜ਼ਾ ਹੋ ਗਿਆ।
ਰੋਡ ਤੇ ਨਹੀਂ ਸਰ, ਉਹ ਜਿਹੜੀ ਖਾਲੀ ਗਰਾਊਂਡ ਹੈ ਨਾ, ਗਰਾਊਂਡ ਦੇ ਉੱਤੇ ਤੁਸੀਂ ਭੇਜੋਗੇ ਕਿਸੇ ਨੂੰ, ਮੇਰੇ ਖਿਆਲ ਨਾਲ ਤੁਹਾਡੀ
ਕੋਈ ਨਹੀਂ, ਮੈਂ ਲੈ ਲੈਣਾ, ਰਿਪੋਰਟ ਲੈ ਲੈਣਾ, ਕੋਈ ਨਹੀਂ, ਮੈਂ ਲੈ ਲੈਣਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਇਸ ਸਮੇਂ ਬਾਦਰ ਕੇ ਰੋਡ ਦਾਣਾ ਮੰਡੀ ਦੇ ਵਿੱਚ ਮੌਜੂਦ ਹੈਗੇ ਹਾਂ, ਜਿੱਥੇ ਤੁਹਾਨੂੰ ਦੱਸ ਦਈਏ ਕਿ ਸਬਜ਼ੀ ਮੰਡੀ ਤੇ ਦਾਣਾ ਮੰਡੀ ਅਕਸਰ ਵਿਵਾਦਾਂ ਦੇ ਵਿੱਚ ਰਹਿੰਦੀ ਹੈ। ਦਾਣਾ ਮੰਡੀ ਜੋ ਜਗ੍ਹਾ ਜਿਹੜੀ ਸਰਕਾਰੀ ਜਗ੍ਹਾ ਜਿੱਥੇ ਅਸੀਂ ਖੜੇ ਹੋਏ ਹਾਂ, ਉਹਦੇ ਮੇਰੇ ਪਿੱਛੇ ਇਮਾਰਤਾਂ ਬਣੀਆਂ ਹੋਈਆਂ ਜੋ ਰੋਡ ਦੇ ਉੱਪਰ ਸਰਕਾਰੀ ਜਗ੍ਹਾ ਦੇ ਉੱਪਰ ਬਣਾ ਦਿੱਤਾ ਗਈ ਹੈ। ਸਾਹਮਣੇ ਇੱਕ ਸ਼ੈੱਡ ਦੇਖ ਸਕਦੇ ਹੋ, ਜਿਹਦੇ ਉੱਤੇ ਵੱਡਾ ਸਾਰਾ ਸ਼ੈੱਡ ਪਾ ਕੇ ਰੋਡ ਦੇ ਉੱਤੇ ਉਹ ਬਣਾ ਦਿੱਤਾ ਗਿਆ। ਇੱਧਰ ਸਾਰਾ ਸਾਰਾ ਸਮਾਨ ਜਿਹੜਾ ਇੱਥੇ ਪਿਆ ਪੂਰਾ, ਤੁਹਾਨੂੰ ਉਹ ਵੀ ਦਿਖਾਵਾਂਗੇ, ਲੇਕਿਨ ਟੈਂਕੀਆਂ ਪਈਆਂ ਨੇ। ਲੇਕਿਨ ਤੇ ਗੱਲ ਕੀਤੀ ਜਾਵੇ ਮੰਡੀ ਬੋਰਡ ਦੇ ਸੈਕਟਰੀ ਦੀ, ਤੇ ਸੈਕਟਰੀ ਦਾ ਕੀ ਜਵਾਬ ਹੋਊਗਾ ਉਹ ਵੀ ਦੱਸਾਂਗੇ। ਲੇਕਿਨ ਇੱਥੇ ਇੱਕ ਵੱਡਾ ਸਵਾਲ ਖੜਾ ਹੋ ਜਾਂਦਾ ਕਿ ਸਰਕਾਰੀ ਜਗ੍ਹਾ ਤੇ ਕਬਜ਼ਾ ਕਰਨਾ ਕੀ ਸੱਚਮੁੱਚ ਕੀ ਵੱਡੇ ਆਕਾਵਾਂ ਦੇ ਕਹਿਣ ਤੇ ਮੁਮਕਿਨ ਹੁੰਦਾ ਹੈ ਕਿ ਸਿਰਫ ਆਪਣੇ ਦਬਾਅ ਜਾਂ ਰੁਤਬੇ ਕਰਕੇ ਸਰਕਾਰੀ ਜਗ੍ਹਾ ਤੇ ਕਬਜ਼ੇ ਕਰ ਸਕਦੇ ਹੋ? ਮੰਡੀ ਬੋਰਡ ਦੀ ਸਰਕਾਰੀ ਜਗ੍ਹਾ ਸਾਹਮਣੇ ਦਿਖਾਈ ਜਾ ਰਹੀ ਹੈ। ਜਿੰਨੀ ਵੀ ਸਰਕਾਰੀ ਜਗ੍ਹਾ, ਸਰਕਾਰੀ ਜਗ੍ਹਾ ਦੇ ਉੱਤੇ ਕਬਜ਼ਾ। ਇੱਧਰ ਕ੍ਰਸ਼ਰ ਦਾ ਕੰਮ ਜਿਹੜਾ ਲਗਾਤਾਰ ਚੱਲਦਾ ਪਿਆ। ਰੋਡ ਜਿਹੜੀ ਹੈ, ਇਹਨਾਂ ਨੂੰ ਨੋਟਿਸ ਵੀ ਦੱਸਿਆ ਜਾਂਦਾ, ਸੂਤਰ ਸਾਡੇ ਦੱਸਦੇ ਕਿ ਇਹਨਾਂ ਨੂੰ ਨੋਟਿਸ ਵੀ ਜਾ ਚੁੱਕੇ ਹੋਏ ਨੇ, ਪੁਲਿਸ ਮਹਿਕਮੇ ਵੱਲੋਂ ਵੀ ਨੋਟਿਸ ਜਾ ਚੁੱਕੇ ਹੋਏ ਨੇ, ਲੇਕਿਨ ਜਗ੍ਹਾ ਜਿਹੜੀ ਹੈ ਬਿਲਕੁਲ ਖਾਲੀ ਨਹੀਂ ਕੀਤੀ ਗਈ। ਮੰਡੀ ਬੋਰਡ ਦੀ ਕਰੋੜਾਂ ਦੀ ਜਗ੍ਹਾ ਦੇ ਉੱਤੇ ਇਹ ਅਵੈਧ ਕਬਜ਼ੇ ਹੋਣਾ ਆਖਿਰ ਇੱਕ ਸਵਾਲ ਖੜੇ ਕਰ ਦਿੰਦਾ ਵਾ ਕਿ ਆਖਿਰ ਕਿਹੜਾ ਵਿਧਾਇਕ ਇਹਨਾਂ ਨਾਲ ਮਿਲਿਆ ਹੋਇਆ ਵਾ ਜੋ ਲਗਾਤਾਰ ਇਹਨਾਂ ਨੂੰ ਸ਼ਹਿ ਦਿੰਦਾ, ਸ਼ੈਲਟਰ ਦਿੰਦਾ ਕਿ ਤੁਸੀਂ ਕਬਜ਼ਾ ਕਰੋ, ਸਰਕਾਰੀ ਜਗ੍ਹਾ ਹੈਗੀ, ਕਬਜ਼ਾ ਕਰੋ, ਕਬਜ਼ਾ ਕਰਨ ਤੋਂ ਬਾਅਦ ਮੈਂ ਦੇਖ ਲਾਂਗਾ, ਜਿੰਨੀ ਮਰਜ਼ੀ ਵੱਡੀ ਜਗ੍ਹਾ ਤੇ ਕਬਜ਼ਾ ਕਰ ਲਓ। ਲੇਕਿਨ ਸੂਤਰਾਂ ਨੇ ਸਾਨੂੰ ਨਾਮ ਵੀ ਦੱਸਿਆ ਉਸ ਵਿਧਾਇਕ ਦਾ, ਲੇਕਿਨ ਅਸੀਂ ਵਿਧਾਇਕ ਦਾ ਨਾਮ ਨਹੀਂ ਲਾਂਗੇ ਜਿਨੇ ਆ ਕਬਜ਼ਾ ਕਰਾਇਆ। ਲੇਕਿਨ ਇੱਕ ਸਵਾਲ ਖੜਾ ਹੁੰਦਾ, ਮਾਨ ਸਾਹਿਬ, ਤੁਸੀਂ ਕਹਿੰਦੇ ਹੋ ਸਰਕਾਰੀ ਜਗ੍ਹਾ ਤੋਂ ਕਬਜ਼ੇ ਛੁਡਾਣੇ ਨੇ, ਸਰਕਾਰੀ ਜਗ੍ਹਾ ਦਾ ਤੁਸੀਂ ਖੁਦ ਸਰ ਆਪਣੇ ਹੀ ਬੰਦਿਆਂ ਨੂੰ ਦੇ ਰਹੇ, ਤੁਹਾਡੇ ਵਿਧਾਇਕ ਆਪਣੇ ਹੀ ਬੰਦਿਆਂ ਨੂੰ ਦੇ ਰਹੇ ਨੇ। ਲੇਕਿਨ ਸੂਤਰ ਸਾਡੇ ਨੇ ਪੱਕੇ ਨੇ ਕਿ ਜਿਨ੍ਹਾਂ ਨੇ ਸਾਨੂੰ ਸ਼ਰਤ ਦੱਸੀ, ਸ਼ਰਤ ਰੱਖੀ ਕਿ ਨਾਮ ਤੁਹਾਨੂੰ ਸਾਰਾ ਦੱਸ ਦਿੱਤਾ, ਲੇਕਿਨ ਲੈਣਾ ਦੱਸਣਾ ਨਹੀਂਗਾ ਤੁਸੀਂ ਨਾਮ ਕਿਹੜਾ ਬੰਦਾ ਵਾ। ਲੇਕਿਨ ਆ ਤੁਹਾਨੂੰ ਤਸਵੀਰ ਦਿਖਾਤੀ ਹੈ, ਜਿੰਨਾ ਵੱਡਾ ਸ਼ੈੱਡ ਜਿਹੜਾ ਪਿਆ ਹੋਇਆ ਵਾ, ਇਸ ਕਰਕੇ ਦਿਖਾਇਆ ਜਾ ਰਿਹਾ। ਪਿੱਛੇ ਸਾਰੇ ਸਾਰੀ ਸਰਕਾਰੀ ਜਗ੍ਹਾ, ਪਿੱਛੇ ਕਿੰਨੇ ਵੱਡੇ ਟਾਇਰਾਂ ਦੇ ਜਿਹੜੇ ਨੇ ਪੀਸ ਜਿਹੜੇ ਪਏ ਨੇ, ਰਬੜ ਪਿਆ ਹੋਇਆ ਸਾਰਾ, ਤੇ ਉਹ ਤਸਵੀਰਾਂ ਦਿਖਾਈਆਂ ਜਾ ਰਹੀਆਂ। ਸਾਹਮਣੇ ਜਿਹੜੀਆਂ ਰੋਡ ਸਰਕਾਰੀ ਤੇ ਜਿਹੜੀਆਂ ਟੈਂਕੀਆਂ ਰੱਖੀਆਂ ਗਈਆਂ ਨੇ, ਵੱਡੇ ਵੱਡੇ ਥੜੇ ਬਣਾ ਦਿੱਤੇ ਗਏ ਨੇ, ਸਾਹਮਣੇ ਦੇਖ ਸਕਦੇ ਹੋ ਕਿ ਇਹ ਸਾਰਾ ਮੁਮਕਿਨ ਕਿੱਦਾਂ ਹੋ ਗਿਆ। ਸੈਕਟਰੀ ਦਾ ਸਾਹਿਬ ਦਾ ਬਿਆਨ ਵੀ ਲਾਂਗੇ, ਲੇਕਿਨ ਮੰਡੀ ਬੋਰਡ ਆਖਿਰ ਵਿਵਾਦਾਂ ਦੇ ਵਿੱਚ ਇਸ ਕਰਕੇ ਹੈਗੀ ਹੈ ਕਿ ਉਹਨਾਂ ਨੇ ਕਿਸ ਦੀ ਸ਼ਹਿ ਦੇ ਉੱਤੇ ਇਹਨਾਂ ਨੂੰ ਜਗ੍ਹਾ ਤੇ ਕਬਜ਼ਾ ਕਰਨ ਦਿੱਤਾ। ਆਹ ਤਸਵੀਰ ਵੀ ਬੋਲਦੀ ਹੈ, ਜੋ ਤਸਵੀਰਾਂ ਚੱਲ ਰਹੀਆਂ ਨਾਲ ਦੀ ਨਾਲ, ਇਹ ਕਬਜ਼ੇ ਦੀ ਤਸਵੀਰਾਂ ਨੇ, ਸਰਕਾਰੀ ਜਗ੍ਹਾ ਤੇ ਕਬਜ਼ਾ। ਆਖਿਰ ਕਬਜ਼ਾ ਮਾਨ ਸਾਹਿਬ ਤੁਸੀਂ ਛੁਡਾ ਰਹੇ ਹੋ, ਗਰੀਬਾਂ ਦੇ ਘਰ ਤੱਕ ਜਿਹੜੇ ਸੀਗੇ ਜਲੰਧਰ ਦੇ ਵਿੱਚ, ਉਹ ਤੁੜਾਤੇ ਸਰਕਾਰੀ ਜਗ੍ਹਾ ਛੁਡਾਉਣ ਵਾਸਤੇ। ਸ਼ਿਵਪੁਰੀ Ludhiana ਦੇ ਵਿੱਚ ਕਬਜ਼ਾ ਸੀਗਾ, ਉਹ ਤੁਸੀਂ ਤੁੜਾ ਦਿੱਤਾ ਸੀਗਾ, ਲੇਕਿਨ ਆਪਣੇ ਹੀ ਤੁਹਾਡੇ ਕਿਹੜੇ ਬੰਦੇ ਨੇ ਜਿਹੜੇ ਕਬਜ਼ਾ ਕਰਵਾ ਰਹੇ ਨੇ। ਸਤਿ ਸ਼੍ਰੀ ਅਕਾਲ, ਨਵੇਂ ਸਾਲ ਦੀ ਮੁਬਾਰਕਾਂ। ਵਿਸ਼ਾਲ ਕਪੂਰ ਗੱਲ ਕਰਦਾ Ludhiana Live ਤੋਂ ਪੱਤਰਕਾਰ, ਠੀਕ ਹੋ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਸੈਕਟਰੀ ਸਾਹਿਬ, ਮੈਂ ਬਹਾਦਰ ਕੇ ਰੋਡ ਮੰਡੀ 'ਚ ਆਇਆ ਸੀਗਾ, ਜਿੱਥੇ ਕ੍ਰੈਸ਼ਰ ਕਰੂਸ਼ਰ ਬਜਰੀ ਬੁਜਰੀ ਪਈ ਹੁੰਦੀ ਹੈ। ਉੱਥੇ ਇੱਕ ਬਿਲਡਿੰਗ ਜਿਹੜੀ ਹੈ ਸਰਕਾਰੀ ਜਗ੍ਹਾ ਦੇ ਉੱਪਰ ਆਈ ਹੋਈ ਹੈ, ਜਿਹਨੇ ਆਪਣਾ ਗੇਟ ਵੀ ਲਗਾਇਆ ਹੋਇਆ ਸਰ, ਉਹ ਕਬਜ਼ਾ ਹੈਗਾ?
ਯਾਰ ਕਿੱਥੇ ਕੁ ਕਹਿ ਰਹੇ ਹੋ ਤੁਸੀਂ ਹੁਣ, ਰੇਤੇ ਬਜਰੀ ਕੋਲ ਆ?
ਹਾਂਜੀ ਹਾਂਜੀ ਹਾਂਜੀ, ਜਿਹੜੇ ਟਾਇਰਾਂ
ਮੈਂ ਬੰਦਾ ਭੇਜ ਦਿੰਦਾ, ਉਹ ਮੈਨੂੰ ਕੋਈ ਗੱਲ ਨਹੀਂ, ਦੇਖ ਲੈਂਦੇ ਆ, ਚੈੱਕ ਕਰਾ ਲੈਂਦੇ ਆ।
ਨਹੀਂ, ਕੋਈ ਨੋਟਿਸ ਦਿੱਤਾ ਹੋਇਆ ਸਰ?
ਯਾਰ ਨੋਟਿਸ ਤਾਂ ਦੇਈ ਜਾਂਦੇ ਨੇ ਜਿਹੜੀ ਜਿਹੜੀ ਜਿੱਥੇ ਆਪਣੇ ਧਿਆਨ ਚ ਆਉਂਦੀ ਆ।
ਜੀ।
ਐਕੂਰੇਟ ਨਹੀਂ ਨਾ ਐਡੀ ਮੰਡੀ ਪਤਾ ਲੱਗਦਾ ਕਿਹੜੀ ਗੱਲ ਕਰ ਰਹੇ ਹੋ।
ਉਹ ਜਿਹੜਾ ਇੱਕ ਨੀਲਾ ਸ਼ੈੱਡ ਲੱਗਾ, ਜਿਹੜੀ ਇੱਕ ਮੇਰੇ ਖਿਆਲ ਨਾਲ ਪ੍ਰਮੁੱਖਤਾ ਨਾਲ ਖਬਰ ਵੀ ਲੱਗੀ ਸੀ ਕਿਸੇ ਅਖਬਾਰ ਦੇ ਵਿੱਚ।
ਠੀਕ ਆ ਚਾਚਾ ਫਿਰ ਉਹਨਾਂ ਨੂੰ ਨੋਟਿਸ ਗਿਆ ਹੋਊਗਾ, ਕੋਈ ਗੱਲ ਨਹੀਂ, ਜ਼ਰੂਰ ਜੇ ਕਿਸੇ ਦਾ ਧਿਆਨ ਚ ਤਾਂ ਜ਼ਰੂਰ ਗਿਆ ਹੋਊ ਨੋਟਿਸ।
ਕਿ ਕੋਈ ਡੈਮੋਲੀਸ਼ਨ ਨਹੀਂ ਕੀਤੀ ਜਾ ਸਕਦੀ ਸਰ ਸਰਕਾਰੀ ਜਗ੍ਹਾ ਦੇ ਉੱਤੇ, ਜਿੱਦਾਂ ਇਹਨਾਂ ਨੇ ਕਬਜ਼ਾ ਕੀਤਾ ਜਾਂ ਕਰੋਚਮੈਂਟ?
ਨਹੀਂ, ਜਗ੍ਹਾ ਤਾਂ ਸਰਕਾਰੀ ਨਹੀਂ ਹੁੰਦੀ, ਉਹ ਜਿਹੜੇ ਉਹਨਾਂ ਦੇ ਫਰੰਟ ਤੇ ਹੁੰਦੀ ਆ, ਕਿਸੇ ਵੀ ਦੁਕਾਨ ਤੇ ਵਰਤਣੀ ਤਾਂ ਹੋਣੀ ਹੁੰਦੀ ਆ।
ਜੀ।
ਇਹਦਾ ਬਸ ਏਦਾਂ ਹੀ ਹੇਰ ਫੇਰ ਹੁੰਦਾ ਥੋੜਾ ਜਿਹਾ ਵੀ ਉਹ ਬੰਦ ਕਰ ਸਕਦਾ, ਨਹੀਂ ਕਰ ਸਕਦਾ, ਮੂਹਰੇ ਕੀ ਕਰ ਸਕਦਾ।
ਜੀ।
ਜਗ੍ਹਾ ਨਹੀਂ ਏਦਾਂ ਹੁੰਦੀ ਵੀ ਕਿਸੇ ਨੇ ਕਬਜ਼ਾ ਕਰ ਲਿਆ।
ਨਹੀਂ, ਉਹ ਬਾਕੀ ਜਿਹੜੀ ਬਿਲਡਿੰਗ ਹੈ, ਉਸ ਬਿਲਡਿੰਗ ਮੁਤਾਬਿਕ ਜੇ ਉਹ ਰੋਡ ਤੇ ਬਿਲਡਿੰਗ ਆ ਚੁੱਕੀ, ਸ਼ੈੱਡ ਪਾ ਦਿੱਤਾ, ਕਿਉਂਕਿ ਇੱਕ ਲੈਂਥ ਦੇਖੀ ਜਾਵੇ ਬਿਲਡਿੰਗਾਂ ਦੀ, ਪ੍ਰੋਪਰ ਲੈਂਥ ਦੇਖੀ ਜਾਵੇ ਤਾਂ ਕਈ ਬਿਲਡਿੰਗਾਂ ਪਿੱਛੇ ਆ ਪ੍ਰੋਪਰ।
ਕਿਹੜੇ ਰੋਡ ਤੇ ਆ? ਮੈਂ ਬੰਦਾ ਭਜਵਾ ਕੇ ਦੇਖਦਾ, ਮੈਨੂੰ ਦੱਸਿਓ ਕਿਹੜੇ ਰੋਡ ਤੇ ਗੱਲ ਕਰਦੇ ਹੋ?
ਜਿੱਥੇ ਕ੍ਰਸ਼ਰ ਹੈਗਾ ਸਰ ਪਿਆ ਨਾ, ਉੱਥੇ ਹੀ ਇਹ ਬਿਲਡਿੰਗ ਸਰ।
ਜਿਹੜੀ ਮੇਨ ਸਬਜ਼ੀ ਮੰਡੀ ਦੇ ਮੂਹਰੇ ਸੜਕ ਲੰਘਦੀ ਉਹਦੇ ਤੇ?
ਹਾਂਜੀ ਹਾਂਜੀ, ਜਿਹੜੀ ਸਬਜ਼ੀ ਮੰਡੀ ਦੇ ਪਿੱਛੇ ਕ੍ਰਸ਼ਰ ਨਹੀਂ ਹੈਗਾ ਸਰ? ਨਹੀਂ ਨਹੀਂ, ਜਿਹੜਾ ਬੈਕ ਸਾਈਡ ਤੇ ਸਰ।
ਸਬਜ਼ੀ ਮੰਡੀ ਦੀ ਬੈਕ ਸਾਈਡ ਤਾਂ ਨਹੀਂ ਕਿਤੇ।
ਬਹਾਦਰ ਕੇ ਰੋਡ, ਬਹਾਦਰ
ਉਹ
ਤੁਹਾਡਾ ਤੁਹਾਡਾ ਦਫ਼ਤਰ ਆ ਗਿਆ ਸਰ ਮੰਡੀ?
ਹਾਂ, ਬਹਾਦਰ ਕੇ ਰੋਡ। ਹਾਂਜੀ ਹਾਂਜੀ।
ਉਹ ਰੋਡ ਸਿੱਧਾ ਜਾਣਾ ਜੀ।
ਠੀਕ ਹੈ।
ਉਹ ਰੋਡ ਸਿੱਧਾ ਜਾ ਕੇ ਰਾਈਟ ਮੁੜਨਾ, ਅੱਗੇ ਕ੍ਰਸ਼ਰ ਨਹੀਂ ਪਿਆ ਹੋਇਆ ਸਰ?
ਜਿੱਥੇ ਜਾਣੀ ਬਜਰੀ ਰੇਤੇ ਦੇ ਪਏ ਨੇ ਢੇਰੀਆਂ।
ਹਾਂਜੀ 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 ਹਾਂਜੀ, ਜਿੱਥੇ ਰਪਟਾਂ ਰਪਟਾਂ ਪਈਆਂ ਹੋਈਆਂ ਵੱਡੀਆਂ ਵੱਡੀਆਂ ਟਾਇਰ ਦੀਆਂ, ਉਹਦੇ ਨਾਲ ਉੱਥੇ ਹੀ ਆ ਸਰ।
ਹਾਂ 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 ਹਾਂ। ਅੱਛਾ, ਉੱਥੇ ਰੋਡ ਲੰਘਦਾ, ਰੋਡ ਦੇ ਉੱਤੇ ਕੋਈ ਕਬਜ਼ਾ ਹੋ ਗਿਆ?
ਰੋਡ ਤੇ ਨਹੀਂ ਸਰ, ਉਹ ਜਿਹੜੀ ਖਾਲੀ ਗਰਾਊਂਡ ਹੈ ਨਾ, ਗਰਾਊਂਡ ਦੇ ਉੱਤੇ ਤੁਸੀਂ ਭੇਜੋਗੇ ਕਿਸੇ ਨੂੰ, ਮੇਰੇ ਖਿਆਲ ਨਾਲ ਤੁਹਾਡੀ।
ਕੋਈ ਨਹੀਂ, ਮੈਂ ਲੈ ਲੈਣਾ ਰਿਪੋਰਟ, ਲੈ ਲੈਣਾ, ਕੋਈ ਨਹੀਂ, ਮੈਂ ਲੈ ਲੈਣਾ ਰਿਪੋਰਟ, ਕੋਈ ਗੱਲ ਨਹੀਂ।
ਚਲੋ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਡੀਐਮਓ ਸਾਹਿਬ ਗੱਲ ਕਰ ਰਹੇ ਹੋ, ਬਰਿੰਦਰ ਜੀ?
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ, ਵਿਸ਼ਾਲ ਕਪੂਰ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ। ਨਵੇਂ ਸਾਲ ਦੀ ਮੁਬਾਰਕਾਂ ਭਾਜੀ।
ਮੁਬਾਰਕਾਂ ਜੀ।
ਸਰ, ਮੈਂ ਨਾ ਇਸ ਸਮੇਂ ਦਾਣਾ ਮੰਡੀ ਆਇਆ ਹੋਇਆ ਸੀਗਾ, ਇੱਥੇ ਨਾ ਅਵੈਧ ਕਬਜ਼ੇ ਜਿਹੜੇ ਕੀਤੇ ਗਏ ਹੋਏ ਸੀਗੇ, ਉਹਨਾਂ ਦੀ ਖਬਰ ਕਰ ਰਿਹਾ ਸੀਗਾ। ਸਰ, ਕੀ ਸਰਕਾਰੀ ਜਗ੍ਹਾ ਤੇ ਕਬਜ਼ੇ ਕਰਨਾ ਮੁਨਾਸਿਬ ਹੋ ਚੁੱਕਾ ਹੈ ਲੋਕਾਂ ਵਾਸਤੇ? ਇਹ ਜਿਹੜੀ ਦਾਣਾ ਮੰਡੀ ਜਿੱਥੇ ਤੁਹਾਡੇ ਆਪਣਾ ਦਫ਼ਤਰ ਹੈਗਾ, ਆਪਣਾ ਮੰਡੀ ਬੋਰਡ ਦਾ ਦਫ਼ਤਰ ਹੈ, ਉਹਦੇ ਸਾਹਮਣੇ ਜਿਹੜੀ ਰੋਡ ਜਾਂਦੀ ਤੇ ਕ੍ਰਸ਼ਰ ਪਿਆ ਹੋਇਆ ਵਾ, ਉਹਦੇ ਪਿੱਛੇ ਬਿਲਡਿੰਗਾਂ ਜਿਹੜੀਆਂ ਬਣੀਆਂ ਹੋਈਆਂ ਸਰ।
ਗਿੱਲ ਰੋਡ ਦੀ?
ਗਿੱਲ ਰੋਡ ਨਹੀਂ, Ludhiana ਦਾ ਜਲੰਧਰ ਬਾਈਪਾਸ ਜਿਹੜੀ ਦਾਣਾ ਮੰਡੀ ਸਰ।
ਅੱਛਾ, ਫਿਰ ਇਹ ਦੱਸੋ ਨਾ, ਹਾਂ, ਇਹ ਕੀ ਕਿਹੜੇ ਨਜਾਇਜ਼ ਕਬਜ਼ੇ ਕਹਿ ਰਹੇ ਹੋ ਤੁਸੀਂ?
ਜਿਹੜਾ ਬਜਰੀ ਬੁਜਰੀ ਰੇਤਾ ਰੂਤਾ ਰੱਖਿਆ ਜਿਨ੍ਹਾਂ ਨੇ ਉਸ ਰੋਡ ਦੇ ਉੱਤੇ, ਟਾਇਰਾਂ ਰਬੜ ਰੂਬੜ ਪਈ ਹੈ, ਇੱਕ ਬਿਲਡਿੰਗ ਘੱਟੋ ਘੱਟ ਸਰਕਾਰੀ ਜਗ੍ਹਾ ਦੇ ਉੱਤੇ ਬਾਹਰ ਆਈ ਹੋਈ ਹੈ ਸਰ।
ਕਿਹੜੀ ਜਗ੍ਹਾ ਦੀ ਗੱਲ ਕਰ ਰਹੇ ਹੋ ਤੁਸੀਂ? ਜਿੱਥੇ ਉਹ ਆਪਣੇ ਬਜਰੀ ਵਾਲੇ ਬੈਠੇ ਆ, ਰੇਤੇ ਬਜਰੀ ਵਾਲੇ?
ਹਾਂਜੀ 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 ਹਾਂਜੀ।
ਹਾਂ, ਉੱਥੇ ਕਿਹਨੇ ਗੇਟ ਲਾਇਆ ਹੋਇਆ?
ਸਰ, ਉੱਥੇ ਗੇਟ ਨਹੀਂ, ਇੱਕ ਉਸ ਰੋਡ ਦੇ ਉੱਤੇ ਉਹ ਜਿੱਥੇ ਬਜਰੀ ਪਈ ਹੈ, ਉਸ ਜਗ੍ਹਾ ਦੇ ਉੱਤੇ ਹੀ ਕਈ ਬਿਲਡਿੰਗਾਂ ਬਣੀਆਂ ਹੋਈਆਂ ਜਿਨ੍ਹਾਂ ਨੇ ਰੋਡ ਦੇ ਉੱਤੇ ਕਬਜ਼ਾ ਕੀਤਾ ਹੋਇਆ। ਸਰਕਾਰੀ ਜਗ੍ਹਾ ਦੇ ਉੱਤੇ ਉਹ ਬਿਲਡਿੰਗਾਂ ਦੀ ਲੈਂਥ ਤੋਂ ਅੱਗੇ ਵਧਾਇਆ ਹੋਇਆ ਆਪਣਾ ਬਾਉਂਡਰੀ ਤੇ ਗੇਟ ਲਾਏ ਹੋਏ ਨੇ।
ਤੁਸੀਂ ਸਪੈਸੀਫਿਕ ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਕੋਈ ਕਿਹੜੀ ਕਿਹੜੀ ਜਗ੍ਹਾ ਹੈਗਾ? ਕੋਈ ਫੋਟੋਆਂ ਭੇਜ ਦਿਓ, ਮੈਂ ਚੈੱਕ ਕਰਾ ਲੈਂਦਾ। ਮੈਂ ਚੈੱਕ ਕਰਾ ਲੈਂਦਾ ਨਾ, ਕਿਉਂਕਿ ਮੇਰੇ ਕੋਲੇ ਜਿਹੜਾ ਸਿਵਲ ਡਿਪਾਰਟਮੈਂਟ ਆ, ਮੈਨੂੰ ਉਹਨਾਂ ਤੋਂ ਰਿਪੋਰਟ ਲੈਣੀ ਪੈਣੀ ਆ, ਸਾਡਾ ਸਿਵਲ ਵਿੰਗ ਹੈ।
ਜੀ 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 ਜੀ।
ਵੀ ਉਹ ਕਿਉਂਕਿ ਨਕਸ਼ੇ ਮੁਤਾਬਕ ਦੇਖ ਕੇ ਉਹ ਦੱਸਣਗੇ ਨਾ, ਉਹ ਬੈਟਰ ਦੱਸ ਸਕਦੇ ਆ ਸਾਨੂੰ, ਉਹਨਾਂ ਤੋਂ ਹੀ ਸਾਨੂੰ ਰਿਪੋਰਟ ਲੈਣੀ ਪੈਣੀ ਹੈ। ਤੁਸੀਂ ਮੈਨੂੰ ਆਪਣਾ ਭੇਜ ਦਿਓ ਕਿਹੜੀ ਕਿਹੜੀ ਜਗ੍ਹਾ ਦੀ ਹੈਗੀ ਆ, ਮੈਂ ਉਹਨਾਂ ਤੋਂ ਰਿਪੋਰਟ ਲੈ ਲੈਂਦਾ। ਜੇ ਉਹਦਾ ਹੋਊਗਾ ਤਾਂ ਜ਼ਰੂਰ ਕਾਰਵਾਈ ਕਰਾਂਗੇ।
ਜੀ ਬਿਲਕੁਲ, ਮੈਂ ਤੁਹਾਨੂੰ ਵੀਡੀਓ
ਜ਼ਰੂਰ ਅਸੀਂ ਹੈੱਡ ਆਫਿਸ ਨੂੰ ਲਿਖ ਦਿਆਂਗੇ, ਕਿਉਂਕਿ ਉੱਤੇ ਕਾਰਵਾਈ ਵੀ ਸਟੇਟ ਮੁਲਾਜ਼ਮ ਸਾਡੀ ਨੇ ਕਰਨੀ ਹੈ। ਕੋਈ ਨਹੀਂ, ਮੈਂ ਇੰਸ਼ੋਰ ਕਰੂੰਗਾ। ਤੁਸੀਂ ਮੈਨੂੰ ਭੇਜੋ ਇਹ ਕਿਹੜੀ ਕਿਹੜੀ ਦੀ ਗੱਲ ਕਰ ਰਹੇ ਹੋ ਤੁਸੀਂ, ਮੈਂ ਇਹ ਚੈੱਕ ਕਰਾ ਲੈਂਦਾ ਸਿਵਲ ਵਿੰਗ ਤੋਂ।
ਜੀ।
ਜੇ ਇਹਦੇ ਤੇ ਕੋਈ ਇਨਕਰੋਚਮੈਂਟ ਹੋਈ ਸਰਕਾਰੀ ਲੈਂਡ ਦੇ ਉੱਤੇ ਕੀਤੀ ਹੋਈ ਤਾਂ ਡੈਫੀਨਿਟਲੀ ਅਸੀਂ ਲਿਖਾਂਗੇ। ਅਸੀਂ ਕਿਉਂ ਗੱਲ ਗੱਲ ਨੂੰ ਕੱਲ ਸਾਡੇ ਤੇ ਆਉਂਦੀ ਹੈ, ਅਸੀਂ ਕਿਹੜਾ ਕੋਈ ਇਹਨਾਂ ਤੇ ਕੋਈ ਅਸੀਂ ਆਪ ਕਰਵਾਇਆ।
ਨਹੀਂ ਨਹੀਂ, ਬਿਲਕੁਲ, ਇੱਕ ਪਾਸੇ ਤਾਂ ਮਾਨ ਸਾਹਿਬ ਕਹਿੰਦੀ ਸਰਕਾਰੀ ਜਗ੍ਹਾ।
ਜੇ ਕੋਈ ਇਹੋ ਜਿਹੀ ਗੱਲ ਸਾਡੇ ਧਿਆਨ ਚ ਆਉਂਦੀ ਹੈ ਤਾਂ ਮੈਂ ਜ਼ਰੂਰ ਕਰਾਂਗੇ ਜੀ।
ਬਿਲਕੁਲ, ਡੀਐਮਓ ਸਾਹਿਬ, ਤੁਹਾਨੂੰ ਮੈਂ ਵੀਡੀਓ WhatsApp ਕਰਦਾ, ਦੇਖਣਾ ਸਰ।
ਓਕੇ ਜੀ।
ਬਹੁਤ ਬਹੁਤ ਸ਼ੁਕਰੀਆ ਸਰ। Ludhiana ਕੈਮਰਾ ਮੈਂ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.